ਜੈਕਾਰਾ ਵੀਰ ਬਜਰੰਗੇ। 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 ਜੈਕਾਰਾ ਵੀਰ ਬਜਰੰਗੇ।
ਰਵਿੰਦਰ ਕੁਮਾਰ ਜੀ।
ਇਹ ਤੁਹਾਡੀ ਕੀ ਨਾਮ ਕੀ ਉਹਦਾ ਸੰਸਥਾ ਦਾ?
ਸਰ, ਅਮਰਨਾਥ ਸੇਵਾ ਮੰਡਲ, ਹਾਲਗੇਟ, ਅੰਮ੍ਰਿਤਸਰ।
ਸਰ, ਕਿੰਨੇ ਪੌਂਡ ਦਾ ਅੱਜ ਕੇਕ ਇੱਥੇ ਬਣਾਇਆ?
ਸਰ, ਅਮ- ਅੱਜ ਸ਼ਿਵਰਾਤਰੀ ਦੇ ਮਹਾਪਰਵ ਦੇ ਉੱਤੇ ਇੱਕੀ ਸੌ ਪੌਂਡ ਦਾ ਕੇਕ ਬਣਾਇਆ ਗਿਆ ਜੀ।
ਲੰਗਰ ਭੰਡਾਰਾ ਵੀ ਚੱਲ ਰਿਹਾ ਜੀ?
ਹਾਂਜੀ ਹਾਂਜੀ।
ਤੇ ਕਿੰਨੀ ਦੇਰ ਤੋਂ ਤੁਸੀਂ ਇਹ ਕਰ ਰਹੇ ਹੋ ਲੰਗਰ ਭੰਡਾਰੇ?
ਸਰ, ਲੰਗਰ ਸਾਡਾ ਪਿਛਲੇ ਛੱਬੀ ਸਾਲ ਤੋਂ ਲੱਗ ਰਿਹਾ ਜੀ। ਹਾਲਗੇਟ ਤੇ ਵੀ ਹਰ ਸ਼ਿਵਰਾਤਰੀ ਦੇ ਸਿਰ- ਅਹ ਮੌਕੇ ਤੇ, ਪਾਵਨ ਮੌਕੇ ਤੇ ਲੱਗਦਾ ਹੈ ਔਰ ਅਮਰਨਾਥ ਯਾਤਰਾ ਦੇ ਦੌਰਾਨ ਬਾਲਟਾਲ ਬੇਸ ਕੈਂਪ ਤੇ ਸਾਡਾ ਪਿਛਲੇ ਛੱਬੀ ਸਾਲ ਤੋਂ ਸਾਡੇ ਪ੍ਰਧਾਨ ਸੁਰੇਸ਼ ਸਹਿਗਲ ਜੀ ਦੀ ਅਧਿਅਕਸ਼ਤਾ ਵਿੱਚ ਲੰਗਰ ਲਗਾਇਆ ਜਾ ਰਿਹਾ।
ਆਉਣ ਵਾਲੇ ਟਾਈਮ 'ਚ ਵੀ ਇਹ
ਆਉਣ ਵਾਲੇ ਟਾਈਮ 'ਚ ਸ਼ੰਕਰ ਜੀ ਦੀ ਕਿਰਪਾ ਨਾਲ ਐਦਾਂ ਹੀ ਕੰਟੀਨਿਊ ਸੇਵਾ ਚੱਲਦੀ ਰਹੇਗੀ।
ਅੱਜ ਜਿਹੜਾ ਇਹ ਕੇਕ ਹੈ, ਇਹ ਹੁਣ ਕੱਟਿਆ ਜਾ ਰਿਹਾ ਜੀ, ਕੌਣ ਕੌਣ ਆ ਰਿਹਾ ਇਸ ਖਾਸ ਤੌਰ ਤੇ ਇੱਥੇ ਮੌਕੇ ਤੇ?
ਸਰ, ਸਾਰੇ ਸ਼ਿਵ ਭਗਤ ਨੇ ਸ਼ਹਿਰ ਦੇ, ਸਾਡੇ ਮੰਨੇ ਪਰਮੰਨੇ ਜਿਹੜੇ ਆ ਸਾਡੇ ਪੱਪੂ ਮਹਾਜਨ ਜੀ ਭਰਾ ਨੇ ਆਪਣੇ, ਤੇ ਇਹ ਆਏ ਨੇ, ਤੇ ਬਾਕੀ ਸਾਡੇ ਪ੍ਰਧਾਨ ਜੀ ਨੇ, ਸਾਡੇ ਸਾਗਰ ਜੀ ਨੇ ਔਰ ਸਾਡੇ ਸੰਸਥਾ ਦੇ ਸਾਰੇ ਸਾਹਿਬਾਨ, ਮੈਂਬਰ ਸਾਹਿਬਾਨ ਨੇ, ਸਾਡੇ ਪ੍ਰਦੀਪ ਖੰਨਾ ਜੀ ਨੇ ਔਰ ਸਾਡੇ ਮਾਨਯੋਗ ਅਕਸ਼ੇ ਸ਼ਰਮਾ ਜੀ ਨੇ। ਇਹਨਾਂ ਦੇ ਸਾਰੇ ਸਹਿਯੋਗ ਨਾਲ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਸੇਵਾ ਨੂੰ ਆਰੰਭਿਆ ਜਾਂਦਾ ਹੈ।
ਹਰ ਹਰ ਮਹਾਦੇਵ।
ਉਹ ਅੱਜ ਜਿਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕਾਫੀ ਦੇਰ ਤੋਂ ਇਸ ਸਥਾਨ ਦੇ ਉੱਤੇ ਸਾਰੇ ਹੀ ਭਾਈਚਾਰੇ ਵੱਲੋਂ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ, ਕਿੰਨੇ ਵੱਡੇ ਪੌਂਡ ਦੇ ਵਿੱਚ ਕੇਕ ਬਣਾਇਆ ਜਾਂਦਾ ਹੈ ਤੇ ਇੱਕ ਭਾਈਚਾਰਕ ਸਾਂਝ ਦੀ ਇੱਥੇ ਇੱਕ ਐਸਾ ਸੰਦੇਸ਼ ਦਿੱਤਾ ਜਾਂਦਾ ਹੈ ਜੋ ਹਾਂ- ਸਾਨੂੰ ਸਾਡੇ ਤਿਉਹਾਰ ਸਿਖਾਉਂਦੇ ਨੇ। ਉਹਨਾਂ ਚੀਜ਼ਾਂ ਦੇ ਵਿੱਚ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੀ ਕਮੇਟੀ ਦਾ, ਸਾਰੇ ਉਹਨਾਂ ਇਲਾਕਾ ਨਿਵਾਸੀਆਂ ਦਾ ਜਿਨ੍ਹਾਂ ਨੇ ਇਸ ਤਿਉਹਾਰ ਦੇ ਵਿੱਚ ਜਾਂ ਇਸ ਕਾਰਜਕ੍ਰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਤੇ ਪ੍ਰੈਸ ਦੇ ਵੀ ਸਾਰੇ ਸਹਿਬਾਨਾਂ ਦਾ ਧੰਨਵਾਦ ਜੋ ਇਸ ਨੂੰ ਇਕੱਤਰਿਤ ਹੋ ਕੇ ਇਸ ਨੂੰ ਕਵਰ ਕਰਨ ਲਈ ਪਹੁੰਚੇ ਨੇ।
ਅਕਸ਼ੇ ਜੀ, ਪਿਛਲੇ ਛੱਬੀ ਸਾਲ ਤੋਂ ਇਹ ਇੱਥੇ ਲੰਗਰ ਲੱਗ ਰਿਹਾ ਜੀ, ਸੇਵਾ ਕਰ ਰਹੇ ਨੇ। ਅਮਰਨਾਥ ਵੀ ਇਹਨਾਂ ਦਾ ਲੰਗਰ ਚੱਲਦਾ ਜੇ। ਇਹ ਹਰ ਸਾਲ ਜਿਹੜੇ ਨੇ ਬੜੇ ਵਧੀਆ ਤਰੀਕੇ ਨਾਲ ਸਾਰਾ ਮੈਨੇਜ ਕਰਦੇ ਨੇ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ, ਸਾਰੀ ਜਿਹੜੀ ਸੰਸਥਾ ਹੈ?
ਦੇਖੋ, ਅਮਰਨਾਥ ਸੇਵਾ ਮੰਡਲ ਵੱਲੋਂ ਜਿਸ ਤਰੀਕੇ ਦੇ ਨਾਲ ਸਾਡੇ ਸਹਿਗਲ ਸਾਹਿਬਾਨ ਵੱਲੋਂ ਤੇ ਹੋਰ ਵੀ ਜਿੰਨੇ ਸਾਥੀਗਣ ਇੱਥੇ ਇਸ ਕਮੇਟੀ ਦੇ ਹਿੱਸੇ ਨੇ ਬਣੇ ਹੋਏ ਨੇ, ਉਹਨਾਂ ਦੀ ਇੱਕ ਬਹੁਤ ਹੀ ਵੱਡੀ ਸ਼ਲਾਘਾਯੋਗ ਕਦਮ ਰਹਿੰਦਾ ਹੈ ਕਿ ਉਹ ਇਸ ਤਰੀਕੇ ਦੇ ਨਾਲ, ਇਸ ਤਰੀਕੇ ਦੇ ਵਿੱਚ, ਇਸ ਭੋਲੇਨਾਥ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ ਅੱਜ ਇੰਨੇ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ।
ਠੀਕ ਹੈ।